ਸ਼ਹਿਰ ਦੇ ਅੰਦਰ ਚੱਲ ਰਹੇ ਕੂੜਾ ਚੱਕਣ ਦੇ ਲਈ ਖਸਤਾ ਹਾਲਤ ਟਿੱਪਰਾਂ ਤੋਂ ਹੁਣ ਮਿਲੇਗੀ ਲੋਕਾਂ ਨੂੰ ਨਿਜਾਤ। ਨਗਰ ਨਿਗਮ ਵੱਲੋਂ ਕੀਤਾ ਗਿਆ ਟਰੈਕਟਰ ਟਰਾਲੀਆਂ ਦਾ ਪ੍ਰਬੰਧ, ਕਮਿਸ਼ਨਰ ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 3:30 ਵਜੇ ਦੇ ਲਗਭਗ ਬਠਿੰਡਾ ਦੇ ਨਗਰ ਨਿਗਮ ਵਿਖੇ ਨਗਰ ਨਿਗਮ ਦੇ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਧਾਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿਰ ਦੇ ਅੰਦਰ ਚੱਲ ਰਹੇ ਜਿਹੜੇ ਆਪਣਾ ਕੂੜਾ ਚੱਕਣ ਵਾਲੇ ਟਿੱਪਰ ਸਨ, ਉਸ ਦੇ ਵਿੱਚੋਂ ਬਹੁਤ ਸਾਰੇ ਖਸਤਾ ਹਾਲਤ ਹੋ ਚੁੱਕੇ ਸਨ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹਦੀ ਕਾਫੀ ਸਮੱਸਿਆ ਆ ਰਹੀ ਸੀ ਅਤੇ ਹੁਣ ਇਹਨਾਂ ਵੱਲੋਂ ਇੱਕ ਇਸ ਦੇ ਲਈ ਆਪਣਾ ਹੋਰ ਇਸ ਦੇ ਨਾਲ ਦੇ ਆਪਣਾ ਹੋਰ ਇਹਨਾਂ ਵੱਲੋਂ ਆਪਣਾ ਪ੍ਰਬੰਧ ਕੀਤੇ ਗਏ ਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਟਰੈਕਟਰ ਟਰਾਲੀਆਂ ਹੁਣ ਆਪਣਾ ਸ਼ਹਿਰ ਦੇ ਅੰਦਰ ਚਲਾਈਆਂ ਜਾ ਰਹੀਆਂ ਜਾਣਗੀਆਂ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ ਟਰੈਕਟਰਾਂ ਦੇ ਉਹਨਾਂ ਵੱਲੋਂ ਟੈਂਡਰ ਵੀ ਇਸ ਤੋਂ ਪਹਿਲਾਂ ਕੀਤੇ ਜਾ ਚੁੱਕੇ ਹਨ ਅਤੇ ਜਲਦੀ ਹੀ ਇਹ ਟੈਂਡਰ ਖੁੱਲ੍ਹ ਜਾਣਗੇ। ਜਿੰਨਾ ਚਿਰ ਇਹ ਆਪਣਾ ਟੈਂਡਰ ਨਹੀਂ ਖੁੱਲ੍ਹਦੇ, ਓਨਾ ਚਿਰ ਉਹਨਾਂ ਵੱਲੋਂ ਕਿਰਾਏ 'ਤੇ ਲੈ ਕੇ ਟਰੈਕਟਰ ਟਰਾਲੀਆਂ ਚਲਾਈਆਂ ਜਾਣਗੀਆਂ। ਕਿਸੇ ਵੀ ਤਰ੍ਹਾਂ ਦੀ ਸ਼ਹਿਰ ਦੇ ਵਿੱਚ ਕੂੜੇ ਨੂੰ ਲੈ ਕੇ ਆਪਣਾ ਸ਼ਹਿਰ ਵਾਸੀਆਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਦੱਸ ਦਈਏ ਕਿ ਸ਼ਹਿਰ ਦੇ ਅੰਦਰ ਜਿਹੜੇ ਕੂੜਾ ਚੱਕਣ ਵਾਲੇ ਟਿੱਪਰ ਸਨ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਖਸਤਾ ਹਾਲਤ ਹੋ ਚੁੱਕੇ ਸਨ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਨਾਲ ਇਸ ਨੂੰ ਲੈ ਕੇ ਆਪਣਾ ਕਾਫੀ ਸਮੱਸਿਆ ਆ ਰਹੀ ਸੀ, ਕਿਉਂਕਿ ਇਹ ਕੂੜਾ ਚੱਕਣ ਆਪਣਾ ਕਈ ਕਈ ਦਿਨ ਇਹ ਨਹੀਂ ਆਉਂਦੇ ਸਨ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਸੀ। ਲੋਕਾਂ ਦਾ ਕਹਿਣਾ ਸੀ ਕਿ ਜਿੱਥੇ ਨਗਰ ਨਿਗਮ ਵੱਲੋਂ ਪੈਸੇ ਤਾਂ ਪੂਰੇ ਮਹੀਨੇ ਦੇ ਲਏ ਜਾਂਦੇ ਆ, ਲੇਕਿਨ ਹਫ਼ਤਾ ਹਫ਼ਤਾ ਕੂੜਾ ਚੱਕਣ ਵਾਲੇ ਟਿੱਪਰ ਨਹੀਂ ਆਉਂਦੇ। ਇਸ ਨੂੰ ਲੈ ਕੇ ਨਗਰ ਨਿਗਮ ਦੇ ਕਮਿਸ਼ਨਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਹੁਣ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਉਹਨਾਂ ਵੱਲੋਂ ਜਿਹੜੇ ਖਸਤਾ ਹਾਲਤ ਆਪਣਾ ਟਿੱਪਰ ਹੋ ਚੁੱਕੇ ਸਨ, ਉਹਨਾਂ ਦੀ ਜਗ੍ਹਾ 'ਤੇ ਹੁਣ ਉਹਨਾਂ ਵੱਲੋਂ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਜਲਦੀ ਹੀ ਸ਼ਹਿਰ ਵਾਸੀਆਂ ਨੂੰ ਇਸ ਆਪਣਾ ਦਿੱਕਤ ਤੋਂ ਨਿਜਾਤ ਦਵਾਈ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਨਗਰ ਨਿਗਮ ਦੇ ਕਮਿਸ਼ਨਰ ਨਵਜੋਤਪਾਲ ਸਿੰਘ।
ਜੀ ਸਰ, ਇੱਕ ਸ਼ਹਿਰ ਦੇ ਅੰਦਰ ਜਿਹੜੀ ਇਹ ਆਪ ਕੂੜਾ ਟਿੱਪਰ ਨੇ, ਇਹਨਾਂ ਦੇ ਕੀ ਹਾਲਾਤ ਅੱਜ ਕੱਲ੍ਹ ਦੀ ਗੱਲ ਕਰੀਏ, ਜਾਣਗੇ ਟਿੱਪਰ ਬਹੁਤ ਸਾਰੇ ਸ਼ਹਿਰ ਦੇ ਅੰਦਰ।
ਇਹਦੇ ਵਿੱਚ ਕਾਫੀ ਇਹਦੇ ਵਿੱਚੋਂ ਕੰਡਮ ਹੋਏ ਹੋਏ ਹੈ। ਪਿਛਲੀ ਵਾਰੀ ਹਾਊਸ ਦੇ ਵਿੱਚ ਡਿਸਾਈਡ ਹੋਇਆ ਸੀਗਾ ਕਿ ਇੱਕ ਬੋਰਡ ਬਣਾ ਕੇ ਜਿਹੜੇ ਕੰਡਮ ਟਿੱਪਰ ਹੈਗੇ ਹੈ, ਉਹਨਾਂ ਨੂੰ ਬੋਰਡ ਆਊਟ ਕਰ ਦਿੱਤਾ ਜਾਵੇ ਤੇ ਟਰੈਕਟਰ ਟਰਾਲੀਆਂ ਲਈਆਂ ਜਾਣ। ਸਾਡਾ 20 ਟਰੈਕਟਰ ਤੇ 20 ਟਰਾਲੀਆਂ ਦਾ ਮਤਾ ਪਾਸ ਹੋ ਗਿਆ ਸੀਗਾ। ਇਹਦੇ ਵਿੱਚੋਂ ਅਸੀਂ 15 ਟਰਾਲੀਆਂ ਤੇ 15 ਟਰੈਕਟਰਾਂ ਦਾ ਟੈਂਡਰ ਜੈਮ ਤੇ ਲਾਤਾ ਹੈ। ਟਰੈਕਟਰਾਂ ਦਾ ਮੇਰੇ ਖਿਆਲ ਹੋਰ 5 ਦਿਨ ਚ ਟੈਂਡਰ ਖੁੱਲ੍ਹ ਜੂਗਾ, ਟਰਾਲੀਆਂ ਦਾ 15 ਦਿਨ ਚ ਖੁੱਲ੍ਹ ਜੂਗਾ। ਉਨੀ ਦੇਰ ਅਸੀਂ ਕਿਰਾਏ ਤੇ ਟਰੈਕਟਰ ਟਰਾਲੀਆਂ ਲੈ ਲਈਏ ਤੇ ਉਹ ਹੁਣ ਹਾਊਸ ਟੂ ਹਾਊਸ ਜਾ ਕੇ ਚੁੱਕਣਗੇ।
ਸ਼ਹਿਰ ਵਾਸੀਆਂ ਫਿਰ ਜਿਹੜੇ ਇਸ ਟਾਈਮ ਹਾਲਾਤ ਨਹੀਂ ਬਣੇ ਹੋਏ, ਲੋਕਾਂ ਦਾ ਕਹਿਣਾ ਕਿ ਇੱਥੇ ਹਫ਼ਤਾ ਹਫ਼ਤਾ ਨਹੀਂ ਆ ਰਹੇ ਟਿੱਪਰ, ਹੁਣ ਫਿਰ ਉੱਥੋਂ ਆਪਣੀ ਜਾਤ
ਨਹੀਂ, ਇਹ ਤਾਂ ਆਲਰੇਡੀ ਜਿੱਥੇ ਜਿੱਥੇ ਨਹੀਂ ਆਏ, ਉਹ ਸਾਡੇ ਆਫੀਸਰਸ ਨਾਲ ਸੰਪਰਕ ਕਰਨ। ਐਸੀ ਤਾਂ ਕੋਈ ਗੱਲ ਨਹੀਂ ਹੈ। ਕੋਈ ਨਾ ਕੋਈ ਕਿ ਇੱਕ ਅੱਧਾ ਮਹੱਲਾ ਰਹਿ ਗਿਆ ਹੋਊਗਾ, ਬਟ ਜ਼ਿਆਦਾਤਰ ਆਲਰੇਡੀ ਚੁੱਕਿਆ ਗਿਆ ਹੈ ਜਿੰਨਾ ਵੀ ਕੂੜਾ ਹੈ।